ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਬਾਠ goatfarm ਤੇ, ਜਿਹੜਾ ਕਿ ਇੱਕ ਸਤਾਰਾਂ ਸਾਲ ਦੇ ਮੁੰਡੇ ਨੇ ਬੱਕਰੀਆਂ ਦਾ ਆਪਦੇ ਕਾਰੋਬਾਰ ਦੇ ਵਿੱਚ ਐਡਾ ਨਾਮ ਬਣਾਇਆ ਵੀ ਜਿਹੜਾ ਲੌਂਗੋਵਾਲ ਦੇ ਵਿੱਚ ਕੰਪੀਟੀਸ਼ਨ ਦਾ ਮੇਲਾ ਹੁੰਦਾ, ਉਹਦੀ ਚੌਦਾਂ ਮੈਂਬਰੀ ਕਮੇਟੀ ਦਾ ਉਹ ਇੱਕ ਮੈਂਬਰ ਹੈ। ਤੇ ਇੰਨਾ ਹੋਣਹਾਰ ਉਹ ਗੱਭਰੂ ਆ ਜਿਹਨੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਬਹੁਤ ਤਰੱਕੀ ਕਰੀ ਆ। ਬਾਰਾਂ ਤੇਰਾਂ ਸਾਲ ਤੋਂ ਉਹਨੂੰ ਬੱਕਰੀਆਂ ਦਾ ਸ਼ੌਂਕ ਪੈ ਗਿਆ ਸੀ ਤੇ ਅੱਜ ਉਹ ਇੱਕ ਆਪਦੇ ਮੁਕਾਮ ਤੇ ਆ ਤੇ ਵਧੀਆ ਬੱਕਰੀਆਂ ਰੱਖਦਾ, ਚੰਗੀ ਬਰੀਡ ਰੱਖਦਾ। ਤੇ ਇਹ 'ਚ ਨੌਜਵਾਨਾਂ ਨੂੰ ਮੋਟੀਵੇਸ਼ਨ ਲਈ ਬਹੁਤ ਗੱਲਾਂ ਸਿੱਖਣ ਨੂੰ ਮਿਲਣਗੀਆਂ। ਆਜੋ ਆਪਾਂ ਚੱਲਦੇ ਹਾਂ, ਵੀਰੇ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ, ਸਾਰੀ ਜਾਣਕਾਰੀ A to Z ਵੀਰੇ ਤੋਂ ਲੈ ਕੇ ਤੁਹਾਨੂੰ ਤੁਹਾਨੂੰ ਮਿਲਾਉਣੇ ਆ ਹਰਵੀਰ ਸਿੰਘ ਨਾਲ। ਕੀ ਹਾਲ ਨੇ ਹਰਵੀਰ ਸਿੰਘ?
ਵਧੀਆ ਜੀ, ਚੜ੍ਹਦੀ ਕਲਾ।
ਹੋਰ ਠੀਕ ਹੈ? ਹੋਰ ਵੀਰੇ ਠੀਕ ਹੋ ਸਾਰੇ?
ਹਾਂ ਜੀ ਹਾਂ।
ਤੇ ਇਹ ਆਪਣਾ ਵੀਰਾ ਹਰਵੀਰ ਸਿੰਘ, ਜਿਹਨੇ ਬਾਰਾਂ ਤੇਰਾਂ ਸਾਲ ਦੀ ਉਮਰ ਤੋਂ ਲੈ ਕੇ ਕੰਮ ਸਟਾਰਟ ਕੀਤਾ। ਇਹਨੂੰ ਬਹੁਤ ਸ਼ੌਂਕ ਸੀ ਬੱਕਰੀ ਪਾਲਣ ਦਾ ਤੇ ਅੱਜ ਇਹਨੇ ਇੱਕ ਆਪਦਾ ਵਧੀਆ ਤੀਹ ਪੈਂਤੀ ਬੱਕਰੀਆਂ ਇੱਥੇ ਇਹ ਰੱਖਦਾ, ਚੰਗੀ ਬਰੀਡ ਰੱਖਦਾ। ਤੇ ਆਜੋ ਹੁਣ ਵੀਰੇ ਨਾਲ ਕਰਦੇ ਹਾਂ ਗੱਲਬਾਤ। ਵੀਰੇ, ਕਦੋਂ ਸ਼ੁਰੂ ਕੀਤਾ ਤੁਸੀਂ?
ਮੈਂ ਸ਼ੁਰੂ ਕਰਿਆ ਜੀ ਦੋ ਹਜ਼ਾਰ ਉੱਨੀ ਚ।
ਦੋ ਹਜ਼ਾਰ ਉੱਨੀ ਚ, ਠੀਕ ਹੈ।
ਹਾਂਜੀ।
ਅੱਜ ਉਮਰ ਹੈਗੀ ਸਤਾਰਾਂ ਸਾਲ ਦੀ ਹੈ ਨਾ?
ਹਾਂਜੀ।
ਉਦੋਂ ਮੰਨ ਕੇ ਚੱਲੋ ਵੀ ਬਾਰਾਂ ਸਾਲ ਦੀ ਉਮਰ 'ਚ ਸ਼ੁਰੂ ਕਰ ਲਿਆ।
ਬਾਰਾਂ ਸਾਲ, ਹਾਂ ਜੀ ਹਾਂ।
ਕਿੰਨੀਆਂ ਬੱਕਰੀਆਂ ਤੋਂ ਸਟਾਰਟ ਕੀਤਾ?
ਮੈਂ ਜੀ ਦੋ ਨਗਾਂ ਤੋਂ।
ਦੋ ਨਗਾਂ ਤੋਂ।
ਹਾਂਜੀ।
ਕਿਹੜੀ ਬਰੀਡ ਲਿਆਂਦੀ ਪਹਿਲਾਂ ਆਪਾਂ?
ਬਰੀਡ ਆਪਾਂ ਬੀਟਲ ਰੱਖੀ ਹੈ ਜੀ।
ਬੀਟਲ। ਹੁਣ ਵੀ ਆਪਣੇ ਕੋਲੇ ਬੀਟਲ ਚੱਲਦੀ ਆ।
ਹਾਂਜੀ। ਹਾਂ ਜੀ, ਵਧੀਆ, ਆਪਾਂ ਬਰੀਡ ਤੇ ਹੀ ਕੰਮ ਕਰਦੇ ਹਾਂ ਜੀ। ਜੀ ਹਾਂ।
ਆਪਾਂ ਨੂੰ ਮੋਟੀਵੇਸ਼ਨ ਮਿਲੀ ਵੀ ਆਪਾਂ ਬੱਕਰੀਆਂ ਜਾਈਏ, ਜਾਂ ਸ਼ੌਂਕ ਹੀ ਸੀ ਬਚਪਨ ਤੋਂ ਹੀ?
ਨਹੀਂ, ਪਹਿਲਾਂ ਸ਼ੌਂਕ ਵੀ ਸੀਗਾ ਜੀ, ਬਾਕੀ ਆਪਾਂ ਟ੍ਰੇਨਿੰਗ ਵੀ ਲਈ ਹੈ ਜੀ ਲੌਂਗੋਵਾਲ ਤੋਂ, ਬਾਈ ਜਗਦੀਪ ਰੰਧਾਵਾ ਨੇ, ਉਹਨਾਂ ਦੀ ਕਮੇਟੀ ਬਣੀ ਵੀ, ਆਪਾਂ ਉਹਨਾਂ ਤੋਂ ਟ੍ਰੇਨਿੰਗ ਲਈ ਆ।
ਠੀਕ ਹੈ, ਠੀਕ ਹੈ,
ਦੋ ਸੈਸ਼ਨ ਟ੍ਰੇਨਿੰਗ ਦੇ ਲਾਏ ਨੇ, ਉਹਨਾਂ ਨੇ ਵਧੀਆ ਆਪਾਂ ਨੂੰ ਗਾਈਡ ਕਰਿਆ, ਮੋਟੀਵੇਟ ਕਰਿਆ, ਸਾਥ ਦਿੰਦੇ ਆ, ਵਧੀਆ ਆਪਣਾ ਸਹਿਯੋਗ ਆ ਉਹਨਾਂ ਦੇ, ਉਹਨਾਂ ਦੇ ਸਿਰੋਂ ਹੀ ਆਪਣਾ ਫਾਰਮ ਬਣਿਆ ਜੀ।
ਠੀਕ ਠੀਕ ਆ।
ਹਾਂਜੀ।
ਕਿੰਨੇ ਸਮੇਂ ਦੀ ਟ੍ਰੇਨਿੰਗ ਸੀ?
ਟ੍ਰੇਨਿੰਗ ਮੈਂ ਦੋ ਦੋ ਦਿਨਾਂ ਦੀਆਂ ਦੋ ਲਾਈਆਂ ਨੇ ਜੀ, ਚਾਰ ਦਿਨਾਂ ਦੀ ਟ੍ਰੇਨਿੰਗ ਕਰੀ ਹੈ।
ਦੋ ਲਾਈ, ਚਾਰ ਦਿਨਾਂ ਦੀ ਟ੍ਰੇਨਿੰਗ 'ਚ ਸਾਰਾ ਕੁਝ ਸਿੱਖ ਲਿਆ। ਬਹੁਤ ਵੱਡੀ ਗੱਲ ਆ, ਦੇਖੋ ਚਾਰ ਦਿਨਾਂ ਦੀ ਟ੍ਰੇਨਿੰਗ 'ਚ ਸਿੱਖ ਕੇ ਇੱਕ ਇੰਨਾ ਨਾਂ ਬਣਾਉਣਾ, ਤਾਂ ਇਹ ਬੱਚੇ ਦੇ ਹੌਸਲੇ ਨੂੰ ਆਪਾਂ ਪੂਰੀ ਦਾਦ ਦਿੰਦੇ ਆ।
ਹਾਂਜੀ।
ਤਾਂ ਸਾਰੇ ਨੌਜਵਾਨਾਂ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਆ। ਵੀਰੇ, ਇਹ ਹੁਣ ਆਪਣੇ ਕੋਲੇ ਕਿੰਨੇ ਇਸ ਟਾਈਮ ਨੇ ਬੱਕਰੀਆਂ?
ਨਗ ਹੈਗੇ ਸਤਾਈ ਅਠਾਈ ਨਗ ਨੇ ਆਪਣੇ ਕੋਲ ਇਸ ਟਾਈਮ।
ਇਸ ਟਾਈਮ ਹੈਗੇ ਨੇ।
ਹਾਂਜੀ ਹਾਂ।
ਇਹਨੂੰ ਤੁਸੀਂ ਜ਼ਿਆਦਾ ਮੀਟ ਲਈ ਵਰਤਦੇ ਹੋ ਜਾਂ ਕਿਸ ਤਰ੍ਹਾਂ?
ਆਪਾਂ ਮੀਟ ਲਈ ਵੀ ਸੇਲ ਕਰਦੇ ਹਾਂ, ਮੀਟ ਲਈ ਜਿਵੇਂ ਬਕਰੀਦ ਹੁੰਦੀ ਹੈ ਨਾ ਆਪਣੇ ਮੁਸਲਿਮ ਭਾਈਚਾਰੇ 'ਚ, ਉਹਨਾਂ ਨੂੰ ਬੱਕਰੇ ਦੇ ਦੇ ਆਪਾਂ ਖੱਸੀ, ਤੇ ਬਾਕੀ ਬੱਕਰੀਆਂ ਨੇ ਜਿਹੜੀਆਂ ਆਪਣੇ ਕੋਲ ਉਹ ਮੇਮਣੇ ਤਿਆਰ ਕਰਕੇ ਉਹਨਾਂ ਦੇ ਛੋਟੇ ਬੱਚੇ ਵੇਚਦੇ ਆ ਬਰੀਡ 'ਚ।
ਹਾਂ, ਬਰੀਡ 'ਚ ਵੇਚਦੇ ਹੋ। ਤੇ ਬੱਕਰੇ ਹੁਣ ਇਸ ਟਾਈਮ ਆਪਣੇ ਕੋਲੇ ਕਿੰਨੇ ਨੇ?
ਹਾਂਜੀ ਹਾਂ। ਬੱਕਰੇ ਇਸ ਟਾਈਮ ਹੈਗੇ ਜੀ ਸੱਤ ਅੱਠ ਨੇ ਵੱਡੇ।
ਸੱਤ ਅੱਠ ਨੇ।
ਹਾਂਜੀ।
ਤੁਹਾਡੇ ਕੋਲੇ ਤੁਸੀਂ ਦੱਸਦੇ ਸੀ ਵੀ ਇੱਕ ਬੱਕਰੀ ਆ ਜਿਹਨੇ ਤਿੰਨ ਚੈਂਪੀਅਨਸ਼ਿਪਾਂ ਜਿੱਤੀਆਂ ਸੀ।
ਹਾਂਜੀ ਹਾਂ, ਉਹ ਬੱਕਰੀ ਆਪਣੀ ਦੋ ਹਜ਼ਾਰ ਵੀਹ 'ਚ ਜਿੱਤੀ ਸੀਗੀ ਲੌਂਗੋਵਾਲ ਤੋਂ, ਤੇ ਉਹ ਤਿੰਨ ਸਟੇਟਾਂ 'ਚੋਂ ਓਵਰਆਲ ਚੈਂਪੀਅਨ ਰਹੀ ਸੀਗੀ ਦੋ ਦੰਦ 'ਚ।
ਠੀਕ, ਹਾਂ,
ਦੋ ਦੰਦ ਕੈਟਾਗਰੀ ਚੋਂ।
ਦੋ ਦੰਦ 'ਚ।
ਹਾਂ, ਤਿੰਨ ਸਟੇਟਾਂ 'ਚ ਓਵਰਆਲ ਚੈਂਪੀਅਨ ਸੀਗੀ।
ਠੀਕ ਆ। ਤੇ ਇੱਕ ਉਹਦਾ ਤੁਹਾਡੇ ਕੋਲੇ ਬੱਕਰਾ ਵੀ ਆ, ਤੁਸੀਂ ਗੱਲ ਕਰਦੇ ਸੀ।
ਹਾਂਜੀ, ਉਹ ਬਹੁਤ ਚੱਲਿਆ ਜੀ ਦੁੱਲਾ, ਆਪਣਾ ਫੇਵਰੇਟ ਆ ਜਾਨਵਰ, ਜਾਣੀ ਉਹ ਬਹੁਤ ਪਿਆਰਾ ਜਾਨਵਰ ਆ, ਉਹ ਰੀਲਾਂ 'ਚ ਬਹੁਤ ਚੱਲਿਆ।
ਠੀਕ ਹੈ।
ਅੱਜ ਤੁਹਾਨੂੰ ਦਿਖਾਉਂਦੇ ਆਪਾਂ।
ਹਾਂ, ਵੀਰੇ ਹੁਣ ਤੁਸੀਂ ਐਜ ਏ ਸਟੱਡ ਯੂਜ਼ ਕਰਨ ਲੱਗ ਗਏ, ਛੱਡਣ ਲੱਗ ਗਏ ਇਹਨੂੰ ਬੱਕਰੀਆਂ ਦੇ?
ਹਾਂਜੀ ਹਾਂ, ਹੁਣ ਓਪਨ ਆ ਸਟੱਡ ਸਰਵਿਸ। ਪਹਿਲਾਂ ਆਪਾਂ ਜਾਣੀ ਰੋਕਿਆ ਹੋਇਆ ਸੀ, ਬੱਚਾ ਸੀ, ਹੁਣ ਦੋ ਸਾਲ ਦਾ ਇਹ ਕੰਪਲੀਟ ਹੋ ਗਿਆ, ਆਪਾਂ ਹੁਣ ਓਪਨ ਕਰਤੀ ਸਟੱਡ ਸਰਵਿਸ ਜੀ।
ਠੀਕ ਹੈ, ਠੀਕ ਹੈ। ਜੇ ਕਿਸੇ ਨੇ ਚੰਗੀ ਬਰੀਡ ਲਈ ਕ੍ਰਾਸ ਕਰਾਉਣਾ ਤਾਂ ਤੁਸੀਂ ਵੀਰੇ ਨਾਲ ਕੰਟੈਕਟ ਕਰ ਸਕਦੇ ਹੋ, ਅਸੀਂ ਸਕਰੀਨ ਤੇ ਵੀ ਲਾ ਦਾਂਗੇ, ਬਾਕੀ ਨੰਬਰ ਤੁਸੀਂ ਬੋਲ ਦਿਓ।
ਹਾਂਜੀ ਹਾਂ। ਹਾਂ ਜੀ, ਨੰਬਰ ਕਰ ਲਓ ਨੋਟ, ਨੜਿਨਵੇਂ ਇੱਕ ਸੌ ਚਾਲੀ ਜ਼ੀਰੋ ਇਕੱਤੀ ਛੱਬੀ। ਇੱਕ ਵਾਰ ਦੁਬਾਰੇ ਬੋਲ ਦਿੰਦਾ ਜੀ, ਨੜਿਨਵੇਂ ਇੱਕ ਸੌ ਚਾਲੀ ਜ਼ੀਰੋ ਇਕੱਤੀ ਛੱਬੀ। ਹਾਂਜੀ।
ਇਹਦੀ ਹਾਈਟ ਕਿੰਨੀ ਕੁ ਹੋਊ
ਹਾਈਟ ਵਾਲੇ ਆਪਾਂ ਜੀ ਫੀਤਾ ਲਾਇਆ ਹੀ ਨਹੀਂ ਇਹਦੇ।
ਦਿਖਾਓ। ਦੇਖੋ ਬੜੇ ਸ਼ੌਂਕ ਨਾਲ ਪਾਲਿਆ ਹੋਇਆ। ਜਦੋਂ ਅਸੀਂ ਬਾਈ ਨੂੰ ਫੋਨ ਕੀਤਾ ਨਾ ਵੀ ਅਸੀਂ ਵੀਡੀਓ ਬਣਾਉਣ ਆਉਣੀ ਆ, ਤਾਂ ਇਹ ਕਹਿੰਦਾ ਵੀਰੇ ਦਸ ਕੁ ਮਿੰਟ ਰੁਕ ਜਾਓ ਤੇ ਮੈਨੂੰ ਤੁਸੀਂ ਇਹਨੂੰ ਨਵਾ ਲੈਣ ਦਿਓ। ਤੇ ਸਾਡੀ ਵੀਡੀਓ ਚੱਲਦੀ ਚੱਲਦੀ ਚ ਵੀ ਵੀਰੇ ਨੂੰ ਇੰਨਾ ਲਗਾਵ ਹੈ ਆਪਦੇ ਕੰਮਕਾਰ ਨਾਲ, ਵੀਡੀਓ ਰੋਕ ਕੇ ਕਹਿੰਦਾ ਵੀ ਮੇਰੇ ਪਸ਼ੂਆਂ ਨੂੰ ਪੱਖੇ ਖੜੇ ਨੇ, ਮੈਂ ਪੱਖੇ ਲਾ ਦਿਆਂ। ਦੇਖੋ ਇਹ ਹੁੰਦੀ ਆ ਇੱਕ ਜਨੂਨ ਬੰਦੇ ਦਾ ਕੰਮ ਕਰਨ ਦਾ, ਤਾਂ ਇਹ ਜਨੂਨ ਇੱਕ ਪੈਦਾ ਕਰਨਾ ਬਹੁਤ ਜ਼ਰੂਰੀ ਆ। ਜੇ ਤੁਸੀਂ ਕੋਈ ਕਾਰੋਬਾਰ ਕਰਨਾ ਤਾਂ ਉਹਦੇ ਵਾਸਤੇ ਤੁਹਾਨੂੰ ਬਹੁਤ ਜ਼ਿਆਦਾ ਜਨੂਨ ਚਾਹੀਦਾ। ਤੇ ਵੀਰੇ ਫਾਰਮ ਤੇ ਕਿੰਨਾ ਕੁ ਖਰਚਾ ਆ ਗਿਆ ਸੀ, ਘਰਦਿਆਂ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਘਰਦਿਆਂ ਦਾ ਹੀ ਸਹਿਯੋਗ ਆ ਜੀ, ਆਪਾਂ ਉਹਨਾਂ ਦੇ ਸਿਰ ਤੇ ਹੀ ਫਿਰਦੇ ਆ ਨਾ।
ਠੀਕ ਆ।
ਬਾਕੀ ਫਾਰਮ ਤੇ ਆਪਣਾ ਦੋ ਢਾਈ ਕੁ ਲੱਖ ਹੀ ਲੱਗਿਆ ਸੀਗਾ ਜੀ ਟੋਟਲ, ਆ ਸਾਰਾ ਬਣਾਇਆ ਆਪਾਂ।
ਸਾਰਾ ਸਿਸਟਮ ਬਣਾਉਣ ਤੇ
ਹਾਂਜੀ, ਚਾਦਰਾਂ ਪਾਈਆਂ, ਬਾਕੀ ਥੱਲੇ ਕਰੇਟ ਸਿਸਟਮ ਕਰਿਆ, ਬਸ ਦੋ ਢਾਈ ਲੱਖ 'ਚ ਆਪਣਾ ਸਾਰਾ ਓਵਰਆਲ ਕੰਪਲੀਟ ਹੋ ਗਿਆ ਸੀ।
ਥੱਲੇ ਕਰੇਟ ਸਿਸਟਮ ਮਾੜਾ ਜਿਹਾ ਦਿਖਾ ਦਿਓ ਵੀ ਇਹ ਕਿਸ ਤਰ੍ਹਾਂ ਵੀ ਜੇ।
ਹਾਂ, ਇਹ ਦਿਖਾਉਂਦੇ ਆਪਾਂ ਹੁਣ ਤੁਹਾਨੂੰ, ਇੱਧਰ ਆ ਜਾਓ।
ਹਾਂ ਹਾਂ,
ਆ ਦੇਖ ਸਕਦੇ ਹੋ ਬਈ, ਆਪਾਂ ਨਾ ਬਾਲੇ ਲਏ ਸੀਗੇ, ਉਹਨਾਂ ਦੇ ਦੋ ਦੋ ਹਿੱਸੇ ਕਰਾ ਕੇ ਚਾਰ ਬਾਈ ਚਾਰ ਦੇ ਕਰੇਟ ਬਣਵਾਏ ਹੋਏ ਆ। ਐ ਜਿਵੇਂ ਆਪਾਂ ਸਫਾਈ ਕਰਨੀ ਆ, ਇਹ ਇਸ ਤਰ੍ਹਾਂ ਚੱਕੇ ਜਾਂਦੇ ਆ, ਐ ਚੱਕ ਕੇ ਨੀਚੋਂ ਆਪਾਂ ਕੱਢ ਸਕਦੇ ਆ। ਬਾਕੀ ਮੀਂਗਣਾਂ ਵੀ ਜਮੀ ਸੁੱਕੀਆਂ ਰਹਿੰਦੀਆਂ ਨੇ, ਕੋਈ ਸਮੈਲ ਨਹੀਂ ਆਉਂਦੀ। ਆ ਦੇਖ ਸਕਦੇ ਹੋ, ਬਿਲਕੁਲ ਖੜਕਦੀਆਂ ਨੇ ਮੀਂਗਣ।
ਇਹ ਹਰਵੀਰ ਜਿਹੜੀਆਂ ਇਹ ਮੀਂਗਣਾ ਨੇ ਵੀਰੇ, ਇਹਨਾਂ 'ਚੋਂ ਕੋਈ ਸਮੈਲ ਵਗੈਰਾ, ਜਿਵੇਂ ਆਪਣਾ ਘਰ ਦੇ ਪਿਛਲੇ ਪਾਸੇ ਫਾਰਮ ਆ ਹਨਾ,
ਹਾਂਜੀ ਹਾਂਜੀ ਹਾਂ, ਨਹੀਂ ਸਮੈਲ ਵਗੈਰਾ ਕੋਈ ਨਹੀਂ ਆਉਂਦੀ ਇਹ ਚੋਂ।
ਠੀਕ ਹੈ,
ਜਿਹੜੀ ਮੀਂਗਣ ਆ, ਜਿੰਨਾ ਚਿਰ ਇਹ ਫੁੱਟਦੀ ਨਹੀਂ, ਉਹ 'ਚੋਂ ਸਮੈਲ ਨਹੀਂ ਆਉਂਦੀ। ਜਦੋਂ ਮੀਂਗਣ ਫੁੱਟ ਜਾਂਦੀ, ਉਹਦੇ ਸਮੈਲ ਆਊਗੀ।
ਉਦੋਂ ਬਾਅਦ ਸਮੈਲ ਹੁੰਦੀ ਆ, ਤਾਂ
ਹਾਂ ਜੀ, ਹੁਣ ਇਹ ਜਿਵੇਂ ਆਪਣਾ ਬਣਿਆ ਹੋਇਆ, ਮੀਂਗਣ ਡਾਇਰੈਕਟ ਥੱਲੇ ਹੀ ਜਾਂਦੀ ਆ, ਫੁੱਟਦੀ ਤਾਂ ਹੈ ਨਹੀਂ, ਸਮੈਲ ਆਉਣੀ ਨਹੀਂ।
ਸਮੈਲ ਆਉਣੀ ਨਹੀਂ, ਤਾਂ ਇਹ ਵਧੀਆ ਰੇਟ 'ਚ ਵਿਕ ਜਾਂਦੀ ਆ।
ਹਾਂ ਜੀ, ਹਾਂ ਜੀ, ਵਿਕ ਵੀ ਜਾਂਦੀ ਆ ਇਹ।
ਠੀਕ ਆ। ਇੱਕ ਆਪਾਂ ਤੁਸੀਂ ਕਰਦੇ ਸੀ ਬੱਕਰੀ ਦੀ ਗੱਲ, ਆਪਾਂ ਉਹ ਦਿਖਾਈ ਆਪਾਂ ਜਿਹੜੀ ਤਿੰਨ ਚੈਂਪੀਅਨਸ਼ਿਪਾਂ ਜਿੱਤੀਆਂ ਨੇ।
ਹਾਂ ਹਾਂਜੀ ਹਾਂ ਜੀ, ਆ ਜਾਓ। ਰੱਖੇ ਵੇ ਖੱਸੀ, ਉਹ ਆਪਾਂ ਮੀਟ ਲਈ ਵੇਚ ਦਿੰਦੇ ਹਾਂ ਸਿਆਲਾਂ 'ਚ, ਅਤੇ ਬੱਕਰੀਆਂ ਆਪਾਂ ਬਰੀਡ ਲਈ ਤਿਆਰ ਕਰਦੇ ਹਾਂ, ਮੇਮਣੇ ਛੋਟੇ ਬੱਚੇ ਵੇਚ ਦਈਦੇ ਆਪਾਂ।
ਠੀਕ ਹੈ। ਛੋਟੇ ਬੱਚੇ ਵਿੱਚ ਵਧੀਆ, ਇਹ ਤੋਂ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਜੇ ਆਪਾਂ ਗੱਲ ਕਰੀਏ ਤੀਹ ਕੁ ਜਾਨਵਰਾਂ ਤੋਂ?
ਬਾਕੀ ਹਾਂ ਜੀ, ਆਮਦਨ
ਜੇ ਕੋਈ ਭੈਣ ਭਰਾ ਆਪਣਾ ਭਰਾ ਸਟਾਰਟ ਕਰਨਾ ਚਾਹੁੰਦਾ ਕੰਮ ਨੂੰ, ਮਹੀਨੇ 'ਚ ਕਿੰਨੇ ਕੁ ਤੀਹ ਨਗਾਂ ਤੋਂ ਪੈਸੇ ਬਣ ਜਾਂਦੇ ਆ?
ਹਾਂਜੀ, ਆਮਦਨੀ ਜਿਵੇਂ ਆਪਾਂ ਜੇ ਆਪਾਂ ਤੀਹ ਪੈਂਤੀ ਜਾਨਵਰ ਰੱਖਦੇ ਹਾਂ, ਐਸਟੀਮੇਟ ਉਹਦਾ ਚਾਲੀ ਤੋਂ ਪੰਜਾਹ ਹਜ਼ਾਰ ਇਨਕਮ ਆ ਜਾਂਦੀ ਆ ਮਹੀਨੇ ਦੀ।
ਆਈ ਜਾਂਦੀ ਹੈ ਵਧੀਆ, ਨਾਲੇ ਸ਼ੌਂਕ ਦਾ ਸ਼ੌਂਕ ਹੈ, ਨਾਲੇ ਤੁਸੀਂ ਪੜ੍ਹ ਵੀ ਰਹੇ ਹੋ ਨਾਲ, ਹਨਾ?
ਹਾਂਜੀ ਹਾਂ, ਨਾਲੇ ਸ਼ੌਂਕ ਦਾ ਸ਼ੌਂਕ ਹੈ ਜੀ, ਨਾਲੇ। ਹਾਂਜੀ ਹਾਂ, ਪੜ੍ਹਾਈ ਵੀ ਚੱਲਦੀ ਹੈ ਜੀ।
ਹਾਂ, ਪੜ੍ਹਾਈ ਵੀ ਜ਼ਰੂਰੀ ਆ।
ਹਾਂਜੀ।
ਤੇ ਤੁਹਾਡੇ ਮਨ 'ਚ ਨਹੀਂ ਕਦੇ ਖਿਆਲ ਆਇਆ ਵੀ ਯਾਰ ਮੈਂ ਵੀ ਕੈਨੇਡਾ ਵਗ ਜਾਂ, ਸਾਰੇ ਲੋਕ ਕੈਨੇਡਾ ਜਾਈ ਜਾਂਦੇ ਆ,
ਨਾ ਜੀ, ਕੀ ਫਾਇਦਾ, ਇੱਥੇ ਆਪਣਾ ਬਿਜ਼ਨਸ ਆ ਵਧੀਆ, ਆਪਣਾ ਨਾਮ ਚੱਲਦਾ, ਬਾਕੀ ਉੱਧਰ ਜਾ ਕੇ ਕੀ ਆ ਆਪਾਂ।
ਬਾਕੀ ਇੱਥੇ ਆਪਾਂ ਆਪ ਮਾਲਕ ਹਾਂ, ਹਨਾ?
ਹਾਂ ਜੀ, ਮਾਲਕ ਆ, ਉੱਥੇ ਨੌਕਰ ਬਣਾਂਗੇ।
ਹਾਂ, ਜਦੋਂ ਆਪਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਇੰਨੀ ਅਚੀਵਮੈਂਟ ਕਰ ਲਈ ਤਾਂ ਆਪਾਂ ਹੋਰ ਵੀ ਤਰੱਕੀ ਕਰੇਗਾ ਤੂੰ ਗਾਹਾਂ, ਹਨਾ?
ਹਾਂ ਜੀ। ਹਾਂ ਜੀ ਹਾਂ।
ਤੇ ਦੋਸਤੋ, ਬਾਕੀ ਤੁਸੀਂ ਸਾਰੇ ਇਸ ਵੀਰ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਵੀ ਦਿਓ, ਕਿਉਂਕਿ ਇਹ ਬੱਚੇ ਇੱਕ ਮੋਟੀਵੇਸ਼ਨ ਹੀ ਨੇ, ਆਪਣਾ ਆਉਣ ਵਾਲਾ ਪੰਜਾਬ ਦਾ ਭਵਿੱਖ ਨੇ, ਇਹਨਾਂ ਨੇ ਹੀ ਸਾਂਭਣਾ। ਤੇ ਬਾਕੀ ਜਿਹੜੀਆਂ ਤੁਸੀਂ YouTube ਤੇ ਹੋਰ ਇੱਧਰ ਉੱਧਰ ਦੀਆਂ ਨੈਗੇਟਿਵ ਵੀਡੀਓ ਦੇਖਦੇ ਹੋ, ਉਹ ਨਾ ਦੇਖੋ, ਸਿਰਫ ਜਿਹੜੀਆਂ ਤੁਹਾਨੂੰ ਮੋਟੀਵੇਟ ਕਰਦੀਆਂ ਨੇ, ਹੌਸਲਾ ਦਿੰਦੀਆਂ ਨੇ, ਉਹਨਾਂ ਵੱਲ ਹੀ ਜ਼ਿਆਦਾ ਧਿਆਨ ਦਿਓ ਤੇ ਆਪਦੇ ਬੱਚਿਆਂ ਨੂੰ ਪ੍ਰੇਰਿਤ ਕਰੋ। ਤੇ ਬੱਚਿਆਂ ਨੂੰ ਇੱਕ ਕੰਮ ਤੇ ਪਾਉਣ ਲਈ ਸਭ ਤੋਂ ਜ਼ਰੂਰੀ ਨੇ ਆਦਤਾਂ। ਬੰਦਾ ਜਿਹੜਾ ਉਹ ਆਪਦੀਆਂ ਆਦਤਾਂ ਨਾਲ ਹੀ ਕਾਮਯਾਬ ਹੁੰਦਾ। ਜੇ ਬੱਚੇ ਨੂੰ ਆਪਾਂ ਕੰਮ ਕਰਨ ਦੀ ਆਦਤ ਪਾ ਦਿਆਂਗੇ ਤਾਂ ਉਹਦੀ ਉੱਧਰ ਰੁਚੀ ਬਣ ਜਾਂਦੀ ਆ, ਉਹਦੀ ਇੱਕ ਟੇਕ ਲੱਗ ਜਾਂਦੀ ਆ, ਤਾਂ ਉਹ ਕਦੇ ਵੀ ਆਪਦੇ ਰਸਤੇ ਤੋਂ ਭਟਕਦਾ ਨਹੀਂ, ਤਾਂ ਉਹ ਕੰਮ ਦੇ ਵਿੱਚ ਹੋਰ ਤਰੱਕੀ ਕਰਦਾ। ਤੇ ਮਿਸਾਲ ਤੁਹਾਡੇ ਸਾਹਮਣੇ ਆ। ਤੇ ਆ ਜਾਓ ਹੁਣ ਆਪਾਂ ਵੀਰੇ ਦੀ ਬੱਕਰੀ ਦੇਖਦੇ ਹਾਂ, ਜਿਹਨੇ ਤਿੰਨ ਚੈਂਪੀਅਨਸ਼ਿਪਾਂ ਜਿੱਤੀਆਂ ਨੇ। ਦੇਖੋ ਤੁਸੀਂ ਵੀ ਸਤਾਰਾਂ ਸਾਲ ਦੀ ਉਮਰ 'ਚ ਇੱਕ ਬੱਕਰੀ ਦੀ ਸੇਵਾ ਕਰਕੇ ਤਿੰਨ ਚੈਂਪੀਅਨਸ਼ਿਪਾਂ ਜਿਤਾਤੀਆਂ। ਇਹ ਵੀ ਵੀਰੇ ਲੌਂਗੋਵਾਲ ਦੇ ਮੇਲੇ ਦੇ ਜਿੱਤੀ ਆ।
ਹਾਂਜੀ ਹਾਂ, ਉੱਥੇ ਹੀ ਜਿੱਤੀ ਹੈ ਜੀ।
ਠੀਕ ਹੈ, ਠੀਕ। ਆਹ ਦੇਖੋ ਤੁਸੀਂ, ਇਹ ਬੱਕਰੀ ਦਾ ਫਿਰ ਕੀ ਨਾਂ ਰੱਖਿਆ ਪਿਆਰ ਨਾਲ?
ਇਹਦਾ ਨਾਂ ਜੀ ਚੈਰੀ।
ਚੈਰੀ।
ਹਾਂਜੀ।
ਠੀਕ ਠੀਕ ਆ। ਬਾਕੀ ਚੈਰੀ ਆ ਇਹ, ਇਹਨੇ ਨਾਂ ਚਮਕਾਇਆ ਹਨਾ।
ਹਾਂਜੀ ਹਾਂ।
ਹਾਂ ਬਿਲਕੁਲ। ਤੇ ਜੇ ਆਪਾਂ ਨਾ ਬੀਟਲ ਦੀ ਪਛਾਣ ਕਰਨੀ ਆ ਤਾਂ ਉਹ ਇਹ ਬਰੀਡ ਦੀ ਪਛਾਣ ਕੀ ਆ ਇਹ ਚ ਮੇਨ ਖਾਸ?
ਹਾਂਜੀ। ਕਮ ਇਹ 'ਚ ਖੂਬੀਆਂ ਤਾਂ ਕਈ ਨੇ, ਜਿਵੇਂ ਦੇਖੋ ਆਹ ਨੱਕ ਆ ਨਾ ਇਹਦਾ, ਜਿਵੇਂ ਤੋਤੇ ਦੀ ਚੁੰਝ ਹੁੰਦੀ ਐ, ਮੁੜਿਆ ਹੋਇਆ ਬਿਲਕੁਲ। ਆਹ ਸਿੰਗ ਨੇ ਜਿਹੜੇ ਪਿੱਛੇ ਨੂੰ ਐ ਮੁੜੇ ਹੋਏ ਨੇ, ਜਾਣੀ ਵਿੰਗੇ ਟੇਢੇ ਨਹੀਂ, ਉੱਚੇ ਨੀਵੇਂ ਨਹੀਂ ਹੈਗੇ।
ਠੀਕ ਆ, ਬਿਲਕੁਲ ਨਾਰਮਲ ਨੇ ਬਰਾਬਰ।
ਹਾਂਜੀ, ਨੋਰਮਲ ਆ। ਕੰਨ ਲੰਮੇ ਹੋਣਗੇ, ਚੌੜੇ ਹੋਣਗੇ ਜੀ।
ਠੀਕ ਆ,
ਬਾਕੀ ਐ ਬੇਲ ਲੰਬੀ ਹੋਊਗੀ ਇਹਨਾਂ ਦੀ, ਪੂੰਛ ਵੀ ਲੰਬੀ ਹੋਊਗੀ, ਸਿੱਧੀ ਹੋਊਗੀ ਪੂੰਛ।
ਠੀਕ ਆ।
ਹਾਂਜੀ।
ਇਹ ਚੀਜ਼ਾਂ ਦੀ ਇਹਦੀ ਪਰਖ ਆ। ਨੌਜਵਾਨ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਇਹ ਪਰਖ ਹੈ ਜੀ। ਮੈਂ ਤਾਂ ਜੀ ਬਾਈ ਐਂ ਕਹਿਣਾ ਚਾਹੂੰਗਾ ਵੀ ਬਰੀਡ 'ਤੇ ਕੰਮ ਕਰੋ। ਜਿਵੇਂ ਆਪਾਂ ਹੁਣ ਜਾਨਵਰ, ਮੈਂ ਕਈ ਵੀਰਾਂ ਨੂੰ ਦੱਸਦਾ, ਫੋਨ ਲਾਉਂਦੇ ਆ ਵੀ ਅਸੀਂ ਰੱਖਿਆ ਜੀ, ਸਸਤੇ ਲੈ ਲਏ, ਵਧੀਆ ਮਿਲ ਗਏ ਸਾਨੂੰ। ਅਤੇ ਉਹ ਬਾਈ ਪੈਸੇ ਵੀ ਉਨੇ ਹੀ ਲਾਉਂਦੇ ਉਹਨਾਂ 'ਤੇ, ਟਾਈਮ ਵੀ ਉਨਾ ਹੀ ਲੱਗਦਾ, ਮਿਹਨਤ ਵੀ ਉਨੀ ਲੱਗਦੀ ਆ। ਇਹ ਤੋਂ ਚੰਗਾ ਆਪਾਂ ਦੋ ਜਾਨਵਰ ਘੱਟ ਲੈ ਲਓ, ਬਰੀਡ ਦੇ ਲਓ, ਪਰ ਬਰੀਡ 'ਤੇ ਕੰਮ ਕਰੋ ਬਾਕੀ।
ਬਾਕੀ ਜੇ ਕੋਈ ਜਾਣਕਾਰੀ ਲੈਣੀ ਹੋਈ ਤਾਂ ਵੀਰੇ ਦਾ ਆਪਾਂ ਨੰਬਰ ਵਿੱਚ ਦੇਤਾ, ਸਕਰੀਨ ਤੇ ਵੀ ਲਾ ਦਿਆਂਗੇ, ਤਾਂ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ।
ਹਾਂਜੀ। ਹਾਂਜੀ ਹਾਂ, ਜਦੋਂ।
ਚੰਗੀ ਬਰੀਡ ਲਈ ਵੀ ਕੰਟੈਕਟ ਕਰ ਸਕਦੇ ਹੋ, ਵੀ ਤੁਸੀਂ ਪ੍ਰੋਵਾਈਡ ਕਰਾ ਦਿਓਗੇ, ਟ੍ਰੇਨਿੰਗ ਵੀ ਦੇ ਦਿਓਗੇ।
ਹਾਂਜੀ ਹਾਂ, ਟ੍ਰੇਨਿੰਗ ਵੀ ਦੇ ਦਾਂਗੇ ਜੀ। ਹਾਂਜੀ।
ਠੀਕ ਆ। ਤੇ ਦੇਖੋ ਬਾਕੀ ਨਾ ਵੀਰੇ ਕੋਲੇ ਇਹ ਦੁੱਧ ਨਹੀਂ ਵੇਚਦੇ, ਜੇ ਕੋਈ ਪਿੰਡ 'ਚ ਕਿਸੇ ਨੂੰ ਲੋੜ ਹੁੰਦੀ ਆ ਤਾਂ ਇਹ ਫ੍ਰੀ ਦੁੱਧ ਦੀ ਸੇਵਾ ਕਰਦੇ ਆ। ਜੇ ਕਈ ਵਾਰੀ ਕੋਈ ਪ੍ਰੋਬਲਮ, ਕੋਈ ਬਿਮਾਰ ਹੋ ਜਾਂਦਾ ਬੰਦਾ, ਸੈੱਲ ਵਗੈਰਾ ਘੱਟ ਜਾਂਦੇ ਨੇ, ਤੁਸੀਂ ਦੇਖੋ ਯਾਰ ਕਿੰਨੀ ਦੇਣ ਹੈ ਇੱਕ ਨੌਜਵਾਨ ਦੀ, ਹਨਾ, ਵੀ ਉਹ ਦੁੱਧ ਵੀ ਫ੍ਰੀ ਦੇ ਰਿਹਾ ਤੇ ਆਪਦੀ ਤਰੱਕੀ ਵੀ ਕਰ ਰਿਹਾ, ਪੂਰਾ ਫੁੱਲ ਟਾਈਮ ਪੜ੍ਹ ਵੀ ਰਿਹਾ ਔਰ ਫਾਰਮ ਵੀ ਕਾਮਯਾਬ ਕਰ ਰਿਹਾ। ਤਾਂ ਇਹ ਚੀਜ਼ ਤੋਂ ਤੁਹਾਨੂੰ ਮੋਟੀਵੇਸ਼ਨ ਲੈਣ ਦੀ ਬਹੁਤ ਲੋੜ ਆ।
ਤੇ ਆਓ ਹੁਣ ਤੁਹਾਨੂੰ ਇੱਕ ਨਵੇਂ ਵਲੌਗ 'ਚ ਫੇਰ ਮਿਲਾਂਗੇ, ਤੇ ਵੀਰੇ ਨਾਲ ਕੰਟੈਕਟ ਕਰ ਲਿਓ ਜੇ ਲੋੜ ਹੋਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।